ਦੋ ਸਮੱਗਲਰ ਫੜੇ ਗਏ ਜੀ ਕਾਰੋਨਾਂ ਦੀ ਪਾਕੀ ਸਰ ਜੀ ਦੀ ਪ੍ਰੈਸ ਕਨਫਰੈਂਸ ਕੀ ਰਿਮੇਨ ਮੋਟਿਵ ਬਰਦਰ ਇਸ ਤਰ੍ਹਾਂ ਕੇ ਆਪਣੇ ਮਾਨਜੋਗ ਐਸਐਸਪੀ ਅਮਰ ਸਰ ਦੇਹਾਤੀ ਸ਼੍ਰੀ ਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ ਹੋਣੇ ਦਿਸ਼ਾ ਦਿਸ਼ਾ ਦੇ ਮੁਤਾਬਕ ਜਿਹੜੀ ਆਪਾਂ ਕਾ ਨਸ਼ੇ ਦੇ ਵਿਰੁੱਧ ਮੈਂ ਵੀ ਵਧੀ ਹੋਈ ਹੈ ਉਹਦੇ ਸਬੰਧ ਵਿੱਚ ਆਪਣੇ ਸਬ ਇੰਸਪੈਕਟਰ ਅਰਜਨ ਕੁਮਾਰ ਹੋਣੀ ਕਨਾਲੋਂ ਦੀ ਟੀਮ ਜਿਹੜੀ ਹੈ ਪੈਸੇ ਇਲਾਕੇ ਦੇ ਵਿੱਚ ਮੌਜੂਦ ਸੀਗੀ ਗਸਟ ਕਰ ਰਹੀ ਸੀਗੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਆਂਦੀ ਹੈ ਪੀ ਇਸ ਤਰ੍ਹਾਂ ਕਰਕੇ ਇੱਕ ਆਲਟੋ ਚਿੱਟੀ ਕਾਰ ਜਿਹੜੀ ਆ ਕਿ ਜਿਹੜੀ ਆ ਰਹੀ ਆ ਉਹਦੇ ਵਿੱਚ ਦੋ ਨੌਜਵਾਨ ਬੈਠੇ ਨੇ ਜਿਹੜਾ ਕੋਰ ਭਾਰੀ ਮਾਤਰਾ ਵਿੱਚ ਹਿਰਨ ਹੋ ਸਕਦੀ ਹੈ ਜਾਂ ਹੈਗੀ ਮਤਲਬ ਪੁਖਤਾ ਸੀ ਵੀ ਹੈਗੀ ਹੈ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇਤਲਾਹ ਕੀਤੀ ਹੈ ਇਨ ਦਾ ਮੇਨ ਟਾਈਮ ਮੈਂ ਵੀ ਉਹ ਮੌਕੇ ਤੇ ਪਹੁੰਚ ਜਾਣਾ ਨਾਕੇ ਤੇ ਘਰਿੰਡੀ ਨਾਕੇ ਮੋੜ ਤੇ ਤੇ ਜਦੋਂ ਉੱਥੇ ਜਾ ਕੇ ਗੱਡੀ ਆ ਰਹੀ ਹੁੰਦੀ ਹੈ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਗੱਡੀ ਜਿਹੜੀ ਆ ਕਾਫੀ ਜ਼ਿਆਦਾ ਸਪੀਡ ਤੇ ਸੀਗੀ ਉਹ ਉਹ ਗੱਡੀ ਉਹਨਾਂ ਨੇ ਰੋਕੀ ਨਹੀਂ ਹੈਗੀ ਇਵਨ ਕਿ ਉਹਨਾਂ ਨੇ ਗੱਡੀ ਇਸ ਤਰੀਕੇ ਨਾਲ ਕੱਟ ਮਾਰਿਆ ਕਿ ਉਹਨਾਂ ਨੇ ਸਾਡੇ ਮਲਾਜ਼ਮਾਂ ਉੱਪਰ ਵੀ ਚੜਨ ਦੀ ਪੂਰੀ ਕੋਸ਼ਿਸ਼ ਕੀਤੀ ਜੇ ਸਾਡੇ ਮਲਾਜ਼ਮ ਆਪਣੀ ਜਾਨ ਬਚਾ ਕੇ ਪਿੱਛੇ ਨਾ ਹਟਦੇ ਤੇ ਮੇ ਵੀ ਸਾਡੇ ਕਿਸੇ ਮਲਾਜ਼ਮ ਦਾ ਨੁਕਸਾਨ ਹੋ ਜਾਣਾ ਸੀਗਾ ਦੈਨ ਉਹ ਗੱਡੀ ਜਿਹੜੀ ਹੈ ਫਿਰ ਚੱਲ ਪਈ ਆ ਉਹਨਾਂ ਇੱਕ ਲਿੰਕ ਰੋਡ ਨੂੰ ਪਾਲੀ ਹੈ ਜਦੋਂ ਆਪਾਂ ਫਿਰ ਉਹਨਾਂ ਦੇ ਪਿੱਛਾ ਕੀਤਾ ਆਪਣੀ ਗੱਡੀਆਂ ਦੇ ਨਾਲ ਗੱਡੀ ਉਹਨਾਂ ਦੀ ਕਾਫੀ ਫਾਸਟ ਸੀਗੀ ਅੱਗੇ ਜਾ ਕੇ ਗੁਰਦੁਆਰਾ ਸਤਲਾਨੀ ਸਾਹਿਬ ਦੇ ਨਾਲ ਬਾਹਰ ਮਿੱਟੀ ਦੇ ਢਿੱਗਾਂ ਲੱਗੀ ਹੋਈਆਂ ਨੇ ਕਾਫੀ ਜਦੋਂ ਗੱਡੀ ਉਹਨਾਂ ਦੀ ਮਿੱਟੀ ਦੇ ਉੱਪਰ ਚੜ ਗਈ ਤਾਂ ਗੱਡੀ ਪਲਟੀ ਖਾ ਗਈ ਐ ਤੇ ਸਾਡੀ ਪੁਲਿਸ ਫੋਰਸ ਨੇ ਵਿੱਚ ਮੈਂ ਵਿੱਚ ਹੀ ਆਪਣੇ ਸਬ ਇੰਸਪੈਕਟਰ ਸਾਰਿਆਂ ਨੇ ਜਾ ਕੇ ਫਿਰ ਵਿੱਚੋਂ ਉਹਨਾਂ ਨੂੰ ਗੱਡੀ 'ਚੋਂ ਬਾਹਰ ਕੱਢਿਆ ਤੇ ਗੱਡੀ 'ਚੋਂ ਬਾਹਰ ਕੱਢ ਕੇ ਤੇ ਫਿਰ ਆਪਾਂ ਉਹਨਾਂ ਦੀ ਗੱਡੀ ਦੀ ਸਰਚ ਕੀਤੀ ਐ ਦੌਰਾਨ ਸਰਚ ਸਾਨੂੰ ਉੱਥੋਂ 4 ਪੈਕੇਟ ਮਿਲੇ ਨੇ ਹਿਰੋਇਨ ਦੇ ਅੱਧਾ-ਅੱਧਾ ਕਿਲੋ ਦੇ ਜਿਹੜੇ ਕਿ 2 ਕਿਲੋ ਬੰਦੀ ਹੈਗੀ ਐ ਇਨ ਦਾ ਮੇਨ ਟਾਈਮ ਕੇ ਫਿਰ ਆਪਾਂ ਨੂੰ ਇੱਕ ਕਮਿਊਨਿਟੀ ਗਰਾਊਂਡ ਦੇ ਵਿੱਚ ਉਹਨਾਂ ਦੋਵਾਂ ਵਿਅਕਤੀਆਂ ਨੂੰ ਸੁਖਿੰਦਰ ਤੇ ਆਪਣੇ ਸਰਨ ਸਿੰਘ ਉਹਨਾਂ ਨੂੰ ਅਮਰਤ ਤੌਰ ਤੇ ਗਰਾਊਂਡ ਦੇ ਉੱਪਰ ਆਪਾਂ ਫਿਰ ਉਹਨਾਂ ਨੂੰ ਹਸਪਤਾਲ ਲੈ ਗਏ ਆ ਰਾਤੀ ਉਹਨਾਂ ਦੇ ਸਾਰੇ ਆਪਾਂ ਟੈਸਟ ਕਰਾਏ ਨੇ ਸੀਟੀ ਸਕੈਨ ਵਗੈਰਾ ਕਰਾਖ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਚੋੜਤ ਨਹੀਂ ਲੱਗੀ ਜਿਹੜਾ ਕੋ ਬਿਲਕੁਲ ਸਹੀ ਤੇ ਸਲਾਮਤ ਪਾਏ ਗਏ ਨੇ ਸੋ ਕਹਿਣ ਤੋਂ ਭਾਵ ਹੈ ਕਿ ਕੱਲ ਦੀ ਇਹ ਸਾਡੀ ਜਿਹੜੀ ਹੈ ਅਚੀਵਮੈਂਟ ਸੀਗੀ ਸਾਡੀ ਪੁਲਿਸ ਫੋਰਸ ਦੀ ਆਪਣੇ ਮਾਨਜੋਗ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਮਤਾਬਕ ਆਪਣੀ ਪੁਲਿਸ ਫੋਰਸ ਜਿਹੜੀ ਹੈ ਪੂਰੀ ਮਸਤਾਦੀ ਨਾਲ ਲਗਨ ਤੇ ਤਾਨਦੇਈ ਨਾਲ ਡਿਊਟੀ ਕਰ ਰਹੀ ਹੈ ਜਿੰਨੇ ਵੀ ਭੜੇ ਅਨਸਰ ਹੈਗੇ ਨੇ ਜਾਂ ਦੇਸ਼ ਵਿਰੋਧੀ ਤਾਕਤਾਂ ਨੇ ਜਾਂ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪਤ ਹੈਗੇ ਨੇ ਉਹਨਾਂ ਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਊਗਾ ਕੋਈ ਫਾਇਰਿੰਗ ਵੀ ਕੀਤੀ ਗਈ ਆ ਜਾਂ ਉਸ ਤਰ੍ਹਾਂ ਹੀ ਇਹਨਾਂ ਨੂੰ ਫੜਿਆ ਗਿਆ ਵਾ ਨਹੀਂ ਫਾਇਰਿੰਗ ਤੇ ਚਲੋ ਖੈਰ ਨਹੀਂ ਵੇ ਆਪਾਂ ਇਹ ਤਾਂ ਮੁੱਦਾ ਹੈ ਨਹੀਂ ਆਪਾਂ ਫੜ ਲਿਆ ਉਹਨਾਂ ਨੂੰ ਵੈਸੇ ਉਹਨਾਂ ਕੋਲ ਹਥਿਆਰ ਸੀ ਹਥਿਆਰ ਹੈਗੇ ਸੀ ਉਹਨਾਂ ਕੋਈ ਗੈਪਨ ਮਿਲਿਆ ਸਰ ਨਹੀਂ ਵੇ ਆਪਾਂ ਨਹੀਂ ਸਹਾਲ ਮੈਂ ਕਿੱਥੋਂ ਹੈ ਲੈ ਕੇ ਜਾਣੀ ਸੀ ਡਰੋਨ ਕਿੱਥੋਂ ਲੈਂਦੀ ਸੀ ਐਕਚੁਅਲੀ ਐਕਚੁਅਲੀ ਇਹਨਾਂ ਮੈਂ ਦੱਸਦਾ ਐਕਚੁਅਲੀ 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 ਇਹ ਜਿਹੜੇ ਹੈਰੋਇਨ ਮੰਗਾਉਂਦੇ ਸੀ ਪਾਕਿਸਤਾਨ ਦੇ ਥਰੂ ਡਰੋਨ ਰਸਤੇ ਔਰ ਇਹਨਾਂ ਨੂੰ ਉੱਥੋਂ ਡਰੋਨ ਰਸਤੇ ਸੁੱਟੀ ਗਈ ਸੀ ਜਿਹੜੀ ਕਿ ਲੈ ਕੇ ਵਾਪਸ ਆ ਰਹੇ ਸੀਗੇ ਤੇ ਜਦੋਂ ਆਪਾਂ ਇਹਨਾਂ ਨੂੰ ਰੋਕਿਆ ਤੇ ਬਸ ਤੁਹਾਨੂੰ ਦੱਸ ਦਿੱਤਾ ਪਿਆ ਕਰਨਾ ਵਾਪਰੀ ਹੈ ਨਹੀਂ ਪਹਿਲਾਂ ਵੀ ਇਹ ਮੇਬੀ ਇਹ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਇਹਦੇ ਸਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਗੇ ਉਹੀ ਕਿਤੇ ਕਿਤੇ ਜੀ ਹਾਂਜੀ ਉਹੀ ਮੈਂ ਕਹਿ ਰਿਹਾ ਤੁਹਾਨੂੰ ਕਿ ਉਸ ਬੰਦ ਵਿੱਚ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਸਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਜੂਰ ਸਾਂਝ ਕਰ ਦਿੱਤੇ ਜਾਣਗੇ ਹਾਂਜੀ ਡਰਗਮਣੀ ਵੀ ਬ੍ਰਹਮਦੇਸ਼ ਵੀ ਨਾ ਜੀ ਨਹੀਂ ਡਰਗਮਣੀ ਥੋੜੇ ਸੀਗੇ ਪੈਸੇ ਆਣਾ ਕੋਲ ਜੰਨੇ ਸੀਗਾ ਇੱਕ ਕੋਲ ਮੈਂ 6000 ਰੁਪਿਆ ਸੀਗਾ ਦੂਸਰੇ ਕੋਲ ਆਈ ਥਿੰਕ 9000 ਕਿੰਨੇ ਸੀਗੇ ਸਰ ਪਹਿਲਾਂ ਪਰਚਾ ਦਿੰਦੀ ਜਨਾਂ ਦੇ ਹਾਂਜੀ ਇਹ ਲਾ ਲਾ ਪਰਚੇ ਪਰਚੇ ਮੈਂ ਤੁਹਾਨੂੰ ਕਹਿ ਰਿਹਾ ਨਾ ਉਹ ਆਪਾਂ ਪੂਰੀ ਆਪਾਂ ਇਹਦੀ ਬੈਕ ਬੈਕਵਰਡ ਕਰ ਰਹੇ ਹਾਂ ਫਾਰਵਰਡ ਵੀ ਕਟਾਂਗੇ ਜੋ ਜੋ ਤੱਤ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ ਅਫਸਰ ਦੇ ਨੇ ਦੋਨੋਂ ਰਹਿਣ ਵਾਲੇ ਸਰ ਹਾਏ ਇੱਥੋਂ ਹੀ ਦਿੰਦੇ ਆਪਣੀ ਬਾਉਂਡਰ ਲਾ ਕੇ ਦੇ ਨੇ ਬਾਉਂਡਰ ਲਾ ਕੇ ਦੇ ਇਹਨਾਂ ਸਮੇਂ ਤੋਂ ਸਰਗਰਮ ਨੇ ਜੀ ਕਿਉਂਕਿ ਦੇਖੋ ਇਹਨਾਂ ਦੀਆਂ ਨਕਲੋ ਹਰਕਤਾਂ ਤੋਂ ਲੱਗਦਾ ਵੀ ਇਹ ਕਾਫੀ ਸਮੇਂ ਤੋਂ ਲਿਪਟ ਹੋਣਗੇ ਇਸ ਕੰਮ ਦੇ ਵਿੱਚ ਬਟ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਇਹਨਾਂ ਦਾ ਪਿਛਲਾ ਪੂਰਾ ਰਿਕਾਰਡ ਆਪਾਂ ਖੰਗਾਲ ਰਹੇ ਆ ਖੰਗਾਲਣ ਤੋਂ ਬਾਅਦ ਜਿਹੜੇ ਵੀ ਤੱਤ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ ਆ ਹੁਣੇ ਪੇਸ਼ ਕਰਨ ਜਾ ਰਹੇ ਆ ਬਕਾਇਦਾ ਨਾਲ ਰਿਮਾਂਡ ਲਾਵਾਂਗੇ ਤਾਂ ਹੀ ਤੁਹਾਨੂੰ ਕਹਿ ਰਹੇ ਆ ਆਪਾਂ ਕਿ ਆਪਾਂ ਤੁਹ ਤਾਹ ਤਾਂ ਸਾਹਮਣੇ ਆਉਂਗੇ ਤੁਹਾਡੇ ਨਾਲ ਸਾਰੇ ਸਾਂਝੇ ਕੀਤੇ ਜਾਣਗੇ ਠੀਕ ਹੈ ਜੀ ਥੈਂਕ ਯੂ ਥੈਂਕ ਯੂ